D S news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿੰਡ ਨੱਤ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ।
ਵੱਜ ਗਿਆ। ਬਾਬਾ ਹਾਜੀ ਆ ਜੇ।
ਉਡੀਕਦੀਆਂ ਦਿਲ ਵਾਜਾਂ ਮਾਰਦਾ, ਉਡੀਕਦੀਆਂ ਦਿਲ ਵਾਜਾਂ ਮਾਰਦਾ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਇੱਕ ਵਾਰੀ ਆ ਜਾ ਜੀ। ਪ੍ਰਭਜੋਤ ਸਿੰਘ ਦੇ ਨਾਂ ਤੋਂ ਮੈਂ ਅਰਦਾਸ ਹੈ, ਗੁਰੂ ਨਾਨਕ ਪਾਤਸ਼ਾਹ। ਆਜਾ ਕਲਗੀ ਵਾਲਿਆਂ ਦੇ ਦਾਰ ਦੇ ਜਾ ਪਿਆਰ ਦਾ, ਆਜਾ ਬਾਬਾ ਵਾਲਿਆਂ ਦੇ ਦਾਰ ਦੇ ਜਾ ਪਿਆਰ ਦਾ, ਆਜਾ ਕਲਗੀ। ਸੰਗਤਾਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਉਡੀਕਦੀਆਂ ਦਿਲ ਵਾਜਾਂ ਮਾਰਦਾ, ਸੰਗਤਾਂ ਉਡੀਕਦੀਆਂ। ਨਾਜਰ ਸਿੰਘ ਜਥੇਦਾਰ ਸੌ ਦਮੜਾ ਮਾਇਆ ਅਰਦਾਸ ਕਰਾਉਂਦੇ ਨੇ। ਸਰਦਾਰ ਦਿਲਬਾਗ ਸਿੰਘ ਸਾਬਕਾ ਸਰਪੰਚ ਸਾਹਿਬ ਮਾਇਆ ਅਰਦਾਸ ਕਰਾਉਂਦੇ ਨੇ। ਮਾਤਾ ਵੱਲੋਂ ਵੀ ਸੌ ਦਮੜਾ ਮਾਇਆ ਅਰਦਾਸ ਹੋਈ ਸੀ, ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਕਿਰਪਾ। ਹਰਬੰਸ ਸਿੰਘ ਫੌਜੀ ਸਾਰੀ ਸੰਗਤ ਦੇ ਨਾਂ ਤੋਂ ਪੰਜਾਹ ਦਮੜੇ ਮਾਇਆ ਅਰਦਾਸ ਕਰਾਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਿਓ, ਘਰ ਪਰਿਵਾਰ ਦੀਆਂ ਮਨੋਕਾਮਨਾ ਸੰਪੂਰਨ।
ਉਹਨੇ ਕਿੱਥੇ ਜਾਣਾ ਜੀ? ਬਾਈ ਜੀ ਪੈਸੇ ਸੱਦਿਆ ਹੋਇਆ, ਉੱਥੇ ਜਾਣਾ ਹੈ।
ਗਾੜੀ ਹੋ ਗਿਆ, ਇਧਰ ਨੂੰ ਪੁੱਛ ਲਓ।
ਸਭ ਸਿੱਖਨ ਕਾ ਹੁਕਮ ਹੈ, ਸੰਤ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਹੁਕਮ ਹੈ, ਸਭ ਸਿੱਖਨ ਕਾ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ। ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
ਮਾਤਾ ਜੀ, ਪੈਰ ਆਇਆ ਨਾ ਤੁਹਾਡਾ ਥੱਲੇ।
ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ ਗੂੰਜਾਂ ਜਗੋ ਜਗ ਪੈਣਗੀਆਂ, ਪੈਣਗੀਆਂ ਪੰਥ
ਸੀ ਸਾਹਿਬ ਤੋਂ ਕੁਲਵੀਰ ਵੱਲੋਂ।
ਅੰਮ੍ਰਿਤ ਬਖਸ਼ਿਆ ਖੰਡੇ ਧਾਰ।
ਵਿੱਕੀ ਸਾਹਿਬ ਦੇ ਵੱਲੋਂ।
ਕਾ ਖਾਲਸਾ, ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਜੀਤ ਸਿੰਘ ਸੋਨੂ।
ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਕਿਹੜੇ ਸੰਬੰਧ, ਕਿਹੜੇ ਪਿੰਡ 'ਚ?
ਇਹ ਪਿੰਡ ਨੱਤ ਵਿਖੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਨਗਰ ਕੀਰਤਨ ਪਿੰਡ ਨੱਤਾ ਤੋਂ ਨਿਕਲ ਰਿਹਾ ਹੈ, ਸਾਰੇ ਪਿੰਡ ਦੀ ਪਰਿਕਰਮਾ ਕਰਕੇ ਫੇਰ ਹੀ ਪਿੱਛੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਜੋ ਸਮਾਪਤ ਹੋਵੇਗਾ। ਇਹ ਬੜੀਆਂ ਧੂਮ-ਧਾਮ ਦੇ ਨਾਲ ਸਭ ਸੰਗਤਾਂ ਰਲ ਮਿਲ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ ਤੇ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦਾ ਇਕੱਠ ਬਣਾਈ ਰੱਖਣ ਤੇ ਚੜ੍ਹਦੀ ਕਲਾ ਦੇ ਨਾਲ ਸਿੰਘ ਜਿਹੜੇ ਉਹ ਸੇਵਾ ਕਰਦੇ ਰਹਿਣ। ਜਿਨ੍ਹਾਂ ਮੇਰੇ ਵੀਰਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸੋ ਸਤਿਗੁਰੂ ਜੀ ਸਾਰਿਆਂ ਦੀ ਸੇਵਾ ਜਿਹੜੀ ਉਹ ਸਤਿਗੁਰੂ ਥਾਏ ਪਾਉਣ ਤੇ ਕਿਰਪਾ ਕਰਨੀ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਸਾਰੇ ਵੀਰਾਂ ਤੇ। ਸੇਵਾਦਾਰਾਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਆਪੋ ਆਪਣੀਆਂ ਡਿਊਟੀਆਂ ਨਿਭਾਈਆਂ ਨੇ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਆਉਂਦੇ ਸਾਲ ਨੂੰ ਵੱਧ ਚੜ੍ਹ ਕੇ ਵੀਰਾਂ ਨੂੰ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ਿਸ਼ ਕਰਨ। ਸੋ ਇੰਨੀਆਂ ਹੀ ਅਰਦਾਸਾਂ ਬੇਨਤੀਆਂ ਸਤਿਗੁਰੂ ਸੰਪੂਰਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਨਾਮ ਦੱਸ ਦਿਓ, ਜਿਹੜੀ ਪਾਲਕੀ ਸਾਹਿਬ ਦੀ ਸੇਵਾ ਹੁੰਦੀ ਆ, ਕਿਹੜੇ ਨਗਰ ਤੋਂ ਹੁੰਦੀ ਹੈ?
ਮੇਰਾ ਨਾਮ ਬਾਬਾ ਜੀ ਰਵਿੰਦਰ ਸਿੰਘ, ਪਿੰਡ ਛੋਟੇ ਔਲਖ ਤੇ ਗੁਰਦੁਆਰਾ ਗੁਫਾ ਸਾਹਿਬ ਛੇਵੀਂ ਪਾਤਸ਼ਾਹੀ ਸ਼ਹੀਦਾਂ ਤਰਨਾ ਦਲ।
ਜਿਹੜੀ ਜਦੋਂ ਦੀ ਬੱਸ ਆਪਾਂ ਤਿਆਰ ਕੀਤੀ ਆ, ਕਿੰਨੇ ਕੁ ਨਗਰਾਂ ਵਿੱਚ ਜਾ ਚੁੱਕੀ ਹੈ?
ਬਾਬਾ ਜੀ, ਜੇ ਆਪਾਂ ਬੱਸ ਦੀ ਗੱਲ ਕਰੀਏ ਤੇ ਅਣਗਿਣਤ ਵਾ, ਆਪਾਂ ਗੱਲ ਨਹੀਂ ਕਰ ਸਕਦੇ। ਸਾਨੂੰ ਬਾਬਾ ਜੀ ਨੇ ਨਾਲੇ ਗੱਡੀ ਦੇ ਕੇ ਘਲਾਉਂਦੇ ਆ ਤੇ ਨਾਲੇ ਸੰਥਿਆ ਦੇ ਰੂਪ ਦੇ ਵਿੱਚ ਸਾਨੂੰ ਮਤਲਬ ਵੀ ਗੁਰਬਾਣੀ ਦੇ ਰਾਹ ਲਾਇਆ ਸਾਰੇ ਸੰਗਤਾਂ ਨੂੰ।
ਆਪਣਾ ਮੇਨ ਜਿਹੜੇ ਬਾਬਾ ਜੀ, ਇਹ ਜਿਹੜੇ
ਗੱਡੀ ਤੇ ਉਹਨਾਂ ਦਾ ਨਾਂ ਤੇ ਉਹਨਾਂ ਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਬਾਬਾ ਜੀ, ਉਹਨਾਂ ਦਾ ਨਾਮ ਬਾਬਾ ਰੂੜ ਸਿੰਘ ਜੀ, ਪਿੰਡ ਔਲਖ, ਗੁਫਾ ਸਾਹਿਬ ਗੁਰਦੁਆਰਾ, ਛੇਵੀਂ ਪਾਤਸ਼ਾਹੀ, ਤੇ ਮੋਬਾਈਲ ਨੰਬਰ ਹੈਗਾ ਵਾ ਅਠਾਨਵੇਂ ਸੱਤ ਸੌ ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸੋਲਾਂ ਚੌਵੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸੋਲਾਂ ਚੌਵੀ।
ਨਾਂ ਦਾ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੱਸ ਦਿਓ ਬਾਬਾ ਜੀ।
ਗੁਰੂ ਨਾਨਕ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਿਓ।
ਮੇਰਾ ਨਾਮ ਰਵਿੰਦਰ ਸਿੰਘ, ਪਿੰਡ ਔਲਖ ਛੋਟੇ।
ਜਿਹੜਾ ਪਾਲਕੀ ਸਾਹਿਬ ਦੀ ਸੇਵਾ ਹੋ ਰਹੀ ਹੈ ਜਾਂ ਪਾਲਕੀ ਸਾਹਿਬ ਕਿਹੜੇ ਜਗ੍ਹਾ ਤੋਂ ਹੁੰਦੀ ਹੈ, ਦੱਸ ਦਿਓ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਸਾਡੀ ਪਾਲਕੀ ਸਾਹਿਬ ਗੁਰਦੁਆਰਾ ਛੇਵੀਂ ਪਾਤਸ਼ਾਹੀ ਗੁਰਦੁਆਰਾ ਗੁਫਾ ਸਾਹਿਬ, ਤੇ ਇਹ ਆ ਮਿਸਲ ਸ਼ਹੀਦਾਂ ਤਰਨਾ ਦਲ।
ਬੋਲੇ ਸੋ ਸਾਰੇ ਹੀ ਦਾ ਧੰਨਵਾਦ, ਉਹਨਾਂ ਨੇ ਸੇਵਾ ਕਰਕੇ ਤਨ ਮਨ ਧਨ ਦੇ
ਤੇ
ਤੇ ਕਿੰਨੇ ਕੁ ਨਗਰਾਂ 'ਚ ਹਲੇ ਤੱਕ ਆਪਣੀ ਜਿਹੜੀ ਪਾਲਕੀ ਸਾਹਿਬ ਦੀ ਇਹ ਚੱਲ ਰਹੀ ਗੱਡੀ?
ਨਾਲ ਸੰਗਤਾਂ ਦੀ ਸੇਵਾ ਕਰਕੇ ਲਾਹਾ ਪ੍ਰਾਪਤ ਕੀਤਾ ਹੈ।
ਬਾਬਾ ਜੀ, ਜੇ ਪਾਲਕੀ ਸਾਹਿਬ ਦੀ ਗੱਲ ਕਰੀਏ ਤੇ ਅਣਗਿਣਤ ਵਾ ਇਸ ਟਾਈਮ ਤੇ, ਠੀਕ ਆ, ਅਣਗਿਣਤ ਬਹੁਤ ਥਾਵਾਂ ਤੇ ਜਾ ਚੁੱਕੇ ਆ ਤੇ ਬੜੀ ਮਹਾਰਾਜ ਦੀ ਬਖਸ਼ਿਸ਼ ਆ, ਕਿਰਪਾ
ਸਾਰੀਆਂ ਨੇੜੇ ਦੀਆਂ ਸੰਗਤਾਂ ਨੂੰ ਸਤਿਗੁਰੂ ਤੰਦਰੁਸਤੀਆਂ ਦਾਤਾਂ ਬਖਸ਼ਣ, ਆਉਂਦੇ ਸਾਲ ਨੂੰ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ।
ਜਿਹੜੇ ਮੇਨ
ਵਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ
ਬਾਬਾ ਜੀ ਜਿਹੜੇ ਆਪਣੀ ਗੱਡੀ ਵਾਲੇ, ਉਹ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਸੰਤ ਬਾਬਾ ਰੂੜ ਸਿੰਘ ਜੀ, ਪਿੰਡ ਔਲਖ ਗੁਫਾ ਸਾਹਿਬ ਵਾਲੇ।
ਦਾ ਹੀ ਭਲਾ।
ਜੇ ਆਪ ਜੀ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਉਹਨਾਂ ਦਾ ਮੋਬਾਈਲ ਨੰਬਰ ਬੋਲ ਦੇ ਤਾਂ ਕਿ ਇਹਨੂੰ ਲੋੜ ਪੈ ਜਾਂਦੀ ਪਾਲਕੀ ਸਾਹਿਬ ਵਾਸਤੇ।
ਠੀਕ ਹੈ ਜੀ, ਉਹਨਾਂ ਦਾ ਨੰਬਰ ਹੈਗਾ ਜੀ ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸੋਲਾਂ ਚੌਵੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸੋਲਾਂ ਚੌਵੀ,
ਸਿੰਘ ਦੇ ਨਾਮ ਤੋਂ ਕਿਰਪਾ ਕਰਨ, ਤੰਦਰੁਸਤੀ ਬਖਸ਼ਿਸ਼ ਕਰਨ ਤੇ ਆਉਂਦੇ ਸਾਲ ਨੂੰ ਗੁਰਮੁਖ
ਇਹ ਦੁਬਾਰਾ ਬੋਲ ਦਿਓ ਨੰਬਰ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸੋਲਾਂ ਚੌਵੀ।
ਵੱਧ ਚੜ੍ਹ ਕੇ ਸੇਵਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਤਿਗੁਰੂ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਮ ਦੱਸ ਦਿਓ।
ਸ਼ੁਭ ਨਾਮ ਸਰਦਾਰ ਅਮਰੀਕ ਸਿੰਘ,
ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਕਿਹੜੇ ਪਿੰਡ ਤੋਂ ਤੇ ਕਿਹੜੇ ਸੰਬੰਧ?
ਪਿੰਡ ਪਿੰਡ ਨੱਤ ਤੋਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਗਰ ਕੀਰਤਨ ਸਜਾਏ ਗਏ ਨੇ।
ਔਰ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ? ਆਪਣੇ ਨਗਰ ਦੇ ਵਿੱਚ ਸਜਾਇਆ- ਕੀਤਾ ਜਾਂਦਾ ਨਗਰ।
ਨਗਰ ਨੂੰ ਸੁਨੇਹਾ ਇਹੋ ਹੀ ਆ ਵੀ ਗੁਰੂ ਤੋਂ ਬਗੈਰ ਗਤੀ ਨਹੀਂ ਹੋਣੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰੂ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਵਾਲਾ ਬਣਨਾ ਚਾਹੀਦਾ ਵਾ, ਅੰਮ੍ਰਿਤਧਾਰੀ ਹੋਣਾ ਚਾਹੀਦਾ। ਸਾਡੇ ਗੁਰਾਂ ਦਾ ਇਹ ਜੋ ਸਾਨੂੰ ਕਹਿ ਕੇ ਗਏ ਆ ਆਪ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਦੇ ਪ੍ਰਣ ਅਨੁਸਾਰ ਸਾਨੂੰ ਵੀ ਆਪਣੇ ਗੁਰੂ ਧਾਰਨ ਕਰਨੀ ਚਾਹੀਦੀ ਆ ਤੇ ਗੁਰਸਿੱਖੀ ਜੀਵਨ ਦੇ ਵਿੱਚ ਦਾਖਲਾ ਲੈਣਾ ਚਾਹੀਦਾ। ਇਹ ਅੱਜ ਦੀ ਸਿੱਖਿਆ ਜਿਹੜੀ ਜ਼ਰੂਰੀ ਆ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।